ਤੇ ਨਾਮ ਆਪਣਾ ਮੇਰਾ ਨਾਮ ਮਜੀਤ ਸਿੰਘ ਹੈ ਜੀ ਕੀ ਇੱਥੇ ਜੀ ਇੱਕ ਸਾਡੇ ਪਿੰਡ ਦਾ ਲੜਕਾ ਹੈ ਅਮਨਦੀਪ ਸਿੰਘ ਜੋ ਕਿ ਘਰੋਂ ਆ ਕੇ ਮਾਰਕਫੈਡ ਵੱਲ ਆ ਕੇ ਬਾਪ ਸਾਬ ਦੇ ਖੇਤਾਂ ਵੱਲ ਨੂੰ ਜਾ ਰਿਹਾ ਸੀ ਤਾਂ ਇੱਥੇ ਇੱਕ ਚਿੱਟੇ ਰੰਗ ਦੀ ਕਾਰ ਨੇ ਆਲਟੋ ਕਾਰ ਦੱਸੀ ਜਾ ਰਹੀ ਹੈ ਤੇ ਜੋ ਕਨਫਰਮਲੀ ਹੋਈ ਉਹਨੇ ਇਹਨਾਂ ਦੇ ਅਮਨਦੀਪ ਸਿੰਘ ਦੇ ਮੋਟਰਸਾਈਕਲ ਦੇ ਵਿੱਚ ਆ ਕੇ ਟੱਕਰ ਮਾਰ ਕੇ ਇਹਨੂੰ ਸੁੱਟ ਲਿਆ ਉਸ ਤੋਂ ਬਾਅਦ ਚਾਰ ਜਾਨੇ ਕਰਪਾਨਾਂ ਤੇ ਦਸਤਰਾ ਦੇ ਨਾਲ ਬਾਹਰ ਨਿਕਲੇ ਉਹਨਾਂ ਨੇ ਉਹਦੇ ਨਾਲ ਕਾਫੀ ਜ਼ਿਆਦਾ ਬੱਡ ਟੱਕੋ ਕੀਤੀ ਉਸ ਟਾਈਮ ਜੀ ਲਗਭਗ 9:25 ਦਾ ਟਾਈਮ ਸੀ ਸਵੇਰੇ ਦਾ ਤੇ ਉਹ ਬਹੁਤ ਜ਼ਿਆਦਾ ਦਾ ਲਹੂ ਲੋਹਾਨ ਕੀਤਾ ਗਿਆ ਮੁੰਡੇ ਦਾ ਉਹਦੀ ਹਾਲਤ ਕਾਫੀ ਜ਼ਿਆਦਾ ਸੀ ਇਹ ਸਾਬ ਪਹਿਲਾਂ ਉਹਨੂੰ ਇੱਥੋਂ ਆਈਵੀਆਈ ਹਸਪੀਟਲ ਚ ਲੈ ਕੇ ਗਏ ਫਿਰ ਉਥੋਂ ਹੁਣ ਮੈਕਸ ਹਸਪੀਟਲ ਦੇ ਵਿੱਚ ਰੈਫਰ ਕੀਤਾ ਹੋਇਆ ਜੀ ਕੌਣ ਆਇਆ ਮੁੰਡਾ ਇਹ ਕੌਣ ਹੈ ਬੱਚੀ ਕਿਹੜਾ ਜੀ ਜੀ ਇਹ ਅਮਨਦੀਪ ਸਿੰਘ son of ਤੇਜਵਿੰਦਰ ਸਿੰਘ ਵਾਸੀ ਬੁੱਲੇਪੁਰ ਦਾ ਹੀ ਹੈ ਜੀ ਤੇ ਇਹ ਖੇਤੀਬਾੜੀ ਉਹ ਕਿਹਦੇ ਆ ਕੇ ਸੰਬਰਾਲਾ ਦਾ ਪਹਾੜ ਜੀ ਹਾਂਜੀ ਉਹਨਾਂ ਦੇ ਮਾਤਾ ਐਮਐਲ ਸਾਹਿਬ ਦੇ ਕਜ਼ਨ ਸਿਸਟਰ ਨੇ ਜੀ ਜੀ ਨਾਮ ਕੀ ਹੈ ਐਮਐਲ ਸਾਹਿਬ ਦਾ ਜਗਤਾਰ ਸਿੰਘ ਦਿਹਾੜਪੁਰਾ ਨੇ ਜਿਹੜੇ ਸੰਬਰਾਲਾ ਤੋਂ ਉਹਨਾਂ ਦੇ ਰਿਸ਼ਤੇਦਾਰੀ ਚੋਂ ਇਹ ਲੜਕਾ ਹਾਂਜੀ ਹਾਂ ਐਮਐਲ ਸਾਹਿਬ ਅਸਲ ਤੋਂ ਆ ਪਏ ਨਹੀਂ ਉਹ ਹਸਪੀਟਲ ਆਏ ਸੀਗੇ ਜੀ ਕਿਉਂਕਿ ਇੱਥੋਂ ਤਾਂ ਅਸੀਂ ਉਹਨਾਂ ਨੂੰ ਲੈ ਕੇ ਸੀਗੇ ਪਿੰਡ ਵਾਸੀ ਸਾਡੇ ਜਿਹੜੇ ਇੱਥੇ ਦੋ ਤਿੰਨ ਜਣੇ ਮੌਕੇ ਤੇ ਆ ਗਏ ਇਹਨਾਂ ਦੇ ਫੈਮਿਲੀ ਮੈਂਬਰ ਵੀ ਆ ਗਏ ਸੀਗੇ ਉਹ ਜਦੋਂ ਇਹ ਵਾਰਦਾਤ ਹੋਈ ਉਸ ਤੋਂ ਬਾਅਦ ਇਹਨੂੰ ਲੜਕੇ ਨੂੰ ਹਸਪੀਟਲ ਲੈ ਕੇ ਸੀ ਉੱਥੇ ਆਏ ਸੀ ਮਨ ਸਾਹਿਬ ਜੀ ਨਹੀਂ ਜੀ ਉਹ ਹਜੇ ਤਾਂ ਕੋਈ ਕਲੂ ਮਿਲ ਨਹੀਂ ਰਿਹਾ ਬਾਕੀ ਜਿਹੜੀ ਪ੍ਰਸ਼ਾਸਨ ਹੈ ਜੋ ਲੱਗਿਆ ਹੋਇਆ ਹੈ ਸੀਸੀਟੀਵੀ ਫੁਟੇਜ ਕਵਰ ਕਰ ਰਹੇ ਨੇ ਜੇ ਕੋਈ ਕਲੂ ਮਿਲਦਾ ਤਾਂ ਉਹਦੇ ਅੱਗੇ ਅਧਾਰ ਤੇ ਅਗਲੀ ਕਾਰਵਾਈ ਜਿਹੜੀ ਹੋ ਸਕਦੀ ਹੈ ਪਰ ਉਹਨਾਂ ਦੇ ਹਿਸਾਬ ਦੀ ਗੱਲ ਹੈ ਉਹਨਾਂ ਕੋਲ ਜੀ ਤਲਵਾਰਾਂ ਤੇ ਦਾਹ ਦੱਸੇ ਜਾਂਦੇ ਨੇ ਉਹ ਤੋਂ ਦਸੀਂ ਵੀ ਬਾਅਦ ਦੇ ਵਿੱਚ ਆਇਆ ਸਾਨੂੰ ਵੀ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਆਹ ਗੱਲ ਹੋ ਗਈ ਫਿਰ ਅਸੀਂ ਜਦੋਂ ਪਹੁੰਚੇ ਇੰਨੀ ਨੂੰ ਤਾਂ ਉਹ ਉਹ ਤਾਂ ਜਦੇ 2-3 ਮਿੰਟ ਦੇ ਵਿੱਚ ਹੀ ਜਿਹੜੇ ਤਾਰਸਵਾ ਸੀ ਉਹ ਫਰਾਰ ਹੋ ਗਏ ਕਾਰ ਦੇ ਵਿੱਚ ਜਾਲੀਆਂ ਲਾਈਆਂ ਹੋਈਆਂ ਸੀ ਉਹਨਾਂ ਨੇ ਇੱਕ ਬੰਦਾ ਕਾਰ ਸਟਾਰਟ ਕਰਕੇ ਡਰਾਈਵਰ ਬਿੱਤੇ ਬੈਠਾ ਵੀ ਸੀ ਤੇ ਚਾਰ ਜਾਨੇ ਬਾਹਰ ਦਾਤੀ ਅੰਜਾਮ ਦੇ ਰਹੇ ਸੀ ਇਹ ਕੰਮ ਕੀ ਕਰਦਾ ਸੀ ਕਰਦਾ ਇਹ ਹੀ ਖੇਤੀਬਾੜੀਆਂ ਨੂੰ ਹਾਂ ਆਲੇ-ਦੋਲੇ ਕਿਸੇ ਨੇ ਬਚਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਇੱਥੇ ਜੀ ਦੋ ਤਿੰਨ ਕਿ ਜਾਨੇ ਸੀਗੇ ਤੇ ਉਹ ਇੱਕਦਮ ਅਗਲਾ ਸ਼ੌਕ ਸੀਗਾ ਕਿ ਮਤਲਬ ਇਹ ਹੋ ਗਿਆ ਹਨਾ ਉਨੇ ਜਲਦੀ ਕੋਈ ਬਾਕੀ ਘਟਨਾ ਇਦਾਂ ਦੀ ਘਟ ਰਹੀ ਸੀ ਚਾਰ ਜਾਣੇ ਜੇ ਹਥਿਆਰ ਨਾਲ ਕੁੱਟ ਰਹੇ ਹੋਂ ਤਾਂ ਉਹਦੇ ਵਿੱਚ ਕੋਈ ਨਹੀਂ ਇਨਵੋਲਵ ਹੁੰਦਾ ਪਰਵਾਦੇ ਵਿੱਚ ਜਿਹੜਾ ਇੱਕ ਬ੍ਰਦਰ ਹੈ ਉਹਰੇ ਉਹ ਪੁਲਿਸ ਵਿੱਚ ਹੀ ਜੌਬ ਕਰਦਾ ਹੈ ਮਾਤਾ ਪਿਤਾ ਨੇ ਇੱਕ ਬ੍ਰਦਰ ਦਾ ਫੌਰੀ ਨਹੀਂ ਜੀ ਕੀ ਨਾਮ ਹੈ ਬੰਦੇ ਦਾ ਅਰਸ਼ਦੀਪ ਸਿੰਘ ਜੀ ਅਖੀਰ ਕੀ ਗੱਲ ਹੋਈ ਅਸੀਂ ਇੱਥੇ ਤਕਰੀਬਨ 9:00 ਵਜੇ ਸਵੇਰੇ ਜੀ ਕੋਈ ਪਿੰਡ ਦੇ ਮੁੰਡੇ ਨੂੰ ਵੀ ਕਰਨਦੀਪ ਸਿੰਘ ਨੇ ਕੋਈ ਦਾ ਨਾਮ ਕੋਈ ਛੰਡਾਸਿਆਂ ਨਾਲ ਪੱਟ ਕੁੱਤੇ ਹਮਲਾ ਕਰਕੇ ਗਿਆ ਕਿੰਨੇ ਕ ਬੰਦੇ ਜੀ ਕਿਸ ਪਤਾ ਲੱਗਿਆ ਪੁਸ਼ਪਤਨ तकरीबन 4-5 ਦੇ तकरीबन ਹੁੰਦੇ ਸਕੇ। ਜੇ ਖਾਮੰਦੀਪ ਹੈ ਕਾਨਫਰੈਂਸ। ਫਿਰ ਬਈ ਵਸ ਨਹੀਂ ਕਹਿੰਦੇ ਕਿ ਇਹ ਰਿਸ਼ਤੇਦਾਰੀ ਕੋਈ ਕਿਸੇ ਪੋਲੀਟিক্যাল ਲੀਡਰ ਨਾਲ ਨਹੀਂ ਹੋਈ। ਸ਼ਾਇਦ ਮਨਾਂ ਪੈਂਦੀ ਆਈ ਹੋਵੇ। ਨਾ ਨਾ। ਉਹ ਸੰਸਦ ਐਮਐਲਏ ਨਾਲ ਕੋਈ ਰਿਸ਼ਤੇਦਾਰੀ ਕੁਝ ਵੀ ਪਤਾ ਨਹੀਂ ਲੱਗ ਰਿਹਾ। ਹਾਂਜੀ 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 ਹਾਂਜੀ। ਜੇ ਕੋਈ ਪਤਾ ਲੱਗ ਪਾਇਆ ਚਿੰਨੇ ਕ ਬੰਦੇ ਰਹੇ ਸੀ। 4-5 ਬੰਦੇ ਦੇ तकरीबन ਦਸੇ ਗਏ। ਪਛਿਆਰ ਕਿਰਪਾਨਾ ਜੀ ਦਾ ਹੋ ਗਿਆ ਜੀ ਜਿਹੜੀ ਜਣਾ ਵਧ ਗਈ। ਹਾਂਜੀ ਪੰਜਾਬ ਮਹੂਸੂਸ ਪਹਿਲਾਂ ਪਹਿਲੇ ਰਿਜਿਸਟਰ ਉਹਨਾਂ ਨੂੰ ਹੁਣ ਪਹਿਲਾਂ ਆਈਵੀ ਬਾਈ ਲੈ ਕੇ ਗਿਆ ਹੁਣ ਕਿਤੇ ਹੋਰ ਰੈਫਰ ਕੀਤਾ ਜੇ ਹਾਂ ਜੀ ਹਾਂ ਜੀ ਤਾਂ ਜੀ ਮੈਕਟਾ ਜਿਹੜਾ ਕਿ ਬੁੱਢੇ ਬੁੱਢੇ ਦੀ ਚੀਜ਼ ਦਾ ਰੈਸਟਰ ਕਰਦਾ ਹੈ ਹਾਂ ਜੀ ਇਹ ਅੱਜ ਸਵੇਰ 9:30 ਪੌਣੇ 10 ਵਜੇ ਦੀ ਘਟਨਾ ਹੈ ਇਹ ਅਮਨਦੀਪ ਸਿੰਘ son of ਤੇਜਵਿੰਦਰ ਸਿੰਘ ਲੜਕਾ ਹੈ ਜਿਹਦੀ 15 ਸਾਲ ਦੀ ਏਜ ਹੈ ਇਹ ਇਹਦੀ 골ਡਨ ਗ੍ਰੇਨ ਦੇ ਸਾਹਮਣੇ ਜ਼ਮੀਨ ਹੈ ਉੱਥੇ ਹੀ ਮੋਟਰ ਲੱਗੀ ਹੋਈ ਹੈ ਉੱਥੇ ਇਹਨੇ ਪਸ਼ੂ ਡੰਗਰ ਵੀ ਰੱਖੇ ਹੋਏ ਆ ਜਿੱਥੋਂ ਰੋਜ਼ਾਨਾ ਇਹਦਾ ਰੁਟੀਨ ਸੀਗਾ ਵੀ 9 9:30 ਵਜੇ ਆਉਂਦਾ ਉੱਥੋਂ ਦੁੱਧ ਵੀ ਲੈ ਕੇ ਜਾਂਦਾ ਤੇ ਮੋਟਰ ਤੇ ਜਿਹੜਾ ਵੀ ਮਾਰਦਾ ਅੱਜ ਰੋਜ਼ਾਨਾ ਦੀ ਤਰ੍ਹਾਂ ਹੀ ਅੱਜ ਇਹ ਵੀ ਮੋਟਰਸਾਈਕਲ ਤੇ ਆਇਆ ਤੇ ਉੱਥੇ ਇੱਕ ਚਿੱਟੇ ਰੰਗ ਦੀ ਐਲਟੋ ਜਿਹੜਾ ਨਵਾਂ ਮਾਡਲ ਹੈ K10 ਇਹ ਇਹਦੀ ਪਹਿਲਾਂ ਹੀ ਵੇਟ ਕਰ ਰਹੀ ਸੀ ਇਹਨੂੰ ਉੱਥੇ ਇੰਟਰਸੈਪਟ ਕਰਕੇ ਚਾਰ ਬੰਦੇ ਉਹਦੇ ਜੋ ਨਿਕਲੇ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਤੇ ਤੇਜ਼ ਧਾਰ ਹਥਿਆਰ ਸੀ ਉਹਨਾਂ ਕੋਲੇ ਤੇ ਉਹਨਾਂ ਨੇ ਇਹਦੇ ਹੀ ਕਾਫੀ ਜ਼ਿਆਦਾ ਸੱਟਾਂ ਮਾਰੀਆਂ ਜੋ ਇਹਦੀਆਂ ਲੱਤਾਂ ਤੇ ủi ਤੇ ਬਾਹਾਂ ਤੇ ਕਾਫੀ ਇਹਦੇ ਛੁੱਟਾਂ ਆਈਆਂ। ਮੋਢੀ ਬਰਤਾਵ ਤੋਂ ਪਤਾ ਲੱਗਿਆ ਕਿ ਕੌਨਸੀ ਸਾਲ ਤੋਂ ਬੋਲਦੇ ਨੇ। ਮੋਢੀ ਬਰਤਾਵ ਤੋਂ ਇਹੀ ਪਤਾ ਲੱਗਿਆ ਵੀ ਇਹ ਗੱਡੀ ਦੋ ਤਿੰਨ ਦਿਨ ਦੀ ਇਹਦੀ ਰੈਕੀ ਕਰ ਰਹੀ ਸੀ। ਤੇ ਅੱਜ ਵੀ ਕਰੀਬ 7:30 ਤੋਂ 8:00 ਵਜੇ ਦੀ ਓਕੇ ਵੇਟ ਕਰ ਰਹੀ ਸੀ ਚੱਕਰ ਮਾਰ ਰਹੇ ਸੀਗੇ। ਤੇ ਅੱਜ ਜਦੋਂ ਇਹ ਆਇਆ ਤੇ ਇਹਦੇ ਤੇ ਅਟੈਕ ਕੀਤਾ। ਇਹਦਾ ਕਾਰਨ ਉਹ ਕਰ ਰਹੇ ਨੇ ਕੀ ਕਾਰਨ ਉਹ ਮਲਟੀਪਲ ਅਸੀਂ ਐਂਗਲਸ ਤੇ ਕੰਮ ਕਰ ਰਹੇ ਹਾਂ ਜੀ ਭੜੀਆਂ ਮਲਟੀਪਲ ਟੀਮਾਂ ਬਣੀਆਂ ਹੋਈਆਂ ਐਸਐਸਪੀ ਸਾਹਿਬ ਦਾ ਸੋਦਾ ਆਪਣੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਟੀਮਾਂ ਬਣੀਆਂ ਹੋਈਆਂ ਐਸਪੀਬੀ ਸਾਹਿਬ ਸੁਪਰਵਾਈਜ਼ ਕਰ ਰਹੇ ਐ ਐਸਪੀਬੀ ਤਰਲੋਚਨ ਸਿੰਘ ਜੀ ਕੋਲ ਚਾਰਜ ਹੈ ਉਹ ਵੀ ਟੀਮ ਤੇ ਸ਼ਾਮਿਲ ਹੈ ਸੀਆਈਏ ਦੀ ਟੀਮ ਲੱਗੀ ਹੋਈ ਹੈ ਸਪੈਸ਼ਲ ਪ੍ਰਾਂਤੀਕ ਟੀਮ ਲੱਗੀ ਹੋਈ ਹੈ ਸਾਈਬਰ ਵਾਲੇ ਵੀ ਲੱਗੇ ਹੋਏ ਐ ਸਾਰੇ ਅਸੀਂ ਅਸੇ ਤਰ੍ਹਾਂ ਦੇ ਵਰਕਟਾਪ ਕਰ ਰਹੇ ਹਾਂ ਜੀ ਦਿੱਤੇ ਹਮਲਾ ਹੋ ਗਿਆ ਰਾਤ ਨੂੰ ਜਿਸ ਤੇ ਹਮਲਾ ਹੋਇਆ ਹਾਂ ਉਹਨਾਂ ਨੂੰ ਮੈਕਸ ਹਸਪੀਟਲ ਮੋਹੱਲੀ ਅਸ਼ੁਕਤ ਕੀਤਾ ਗਿਆ ਜਿੱਥੇ ਹਜੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ ਡਾਕਟਰ ਸਾਹਿਬ ਕਿਹਾ ਹਸਪਤਲ ਲੈ ਗਏ ਇੱਥੇ ਆਈਵੀ ਚ ਲਗਾ ਕੇ ਦੇ ਸੀ ਪਹਿਲਾਂ ਤੇ ਉਸ ਤੋਂ ਬਾਅਦ ਉਹਨਾਂ ਨੇ ਜਦ ਉਹਨਾਂ ਨੂੰ ਮੁਢਲੀ ਸਥਾ ਦੇ ਕੇ ਅੱਗੇ ਰੈਫਰ ਕਰ ਦਿੱਤਾ ਸੀ ਫਰਦਰ ਦੇ ਵਿੱਚ ਕੋਈ ਆਇਆ ਕਿ ਹਲੇ ਕੋਈ ਨਹੀਂ ਤੁਹਾੰਗਾ ਸੇਵੀਅ ਸੀ ਮਲਟੀਪਲ ਏਜੈਂਟਸ ਦੇ ਕੰਮ ਕਰ ਰਹੇ ਆਂ ਜੀ ਤੇ ਜੋ ਵੀ ਇਹਦਾ ਰੈਲੇਵੈਂਟ ਸੈਕਸ਼ਨ ਸੇ ਪਰਚਾ ਵੀ ਦਰਜ ਕੀਤਾ ਜਾ ਰਿਹਾ ਹੈ ਤੋ ਜੋ ਵੀ ਅੱਗੇ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ ਸਰ ਕੁਝ ਪਤਾ ਲੱਗਿਆ ਪਰਿਵਾਰ ਤੋਂ ਵਿੱਚ ਕੁਝ ਇਹ ਦੋ ਭਰਾ ਨੇ ਜੀ ਛੋਟਾ ਪਿਆ ਸਾਡਾ ਪੁਲਿਸ ਮੁਲਾਜ਼ਮ ਹੀ ਹੈ ਇਹਦੀ ਮੈਰਿਜ ਹੋਈ ਵੀ ਹੈ ਤੇ ਹਜੇ ਬੱਚਾ ਕੋਈ ਨਹੀਂਗਾ ਹਮ ਤੱਕ ਇਹੀ ਪਰਿਵਾਰ ਦਾ ਬੈਕਗ੍ਰਾਉਂਡ ਸਾਹਮਣੇ ਆਇਆ ਇਹ ਬੁਲੇਪੁਰ ਦਾ ਹੈ ਜੀ ਬੁਲੇਪੁਰ ਕੰਡਾ ਬੁਲੇਪੁਰ ਰੋਡ ਤੇ ਇਹ ਹਾਦਸਾ ਹੋਇਆ